ਪਹਿਲਾਂ ਤਾਂ ਮੈਂ ਆਪਣੇ ਵਾਰਡ ਨੰਬਰ ਤਿੰਨ ਦੇ ਜਿਹੜੇ ਸੰਗਤ ਹੈ ਜੀ, ਉਹਨਾਂ ਸਾਰਿਆਂ ਦਾ ਤਹਿ ਤਹਿ ਦਿਲੋਂ ਧੰਨਵਾਦੀ ਹਾਂ ਜੀ। ਮੈਨੂੰ ਅ, ਟਿਕਟ ਸਾਰੀ ਪੰਜ ਛੇ ਦਿਨ ਪਹਿਲਾਂ ਅਨਾਉਂਸ ਹੋਈ ਆ, ਤੋਂ ਐਡਾ ਵੱਡਾ ਮੈਨੂੰ ਰਿਸਪੌਂਸ ਹੈ ਜੀ। ਉਹ ਗੁਰੂ ਰਾਮਦਾਸ ਦੀ ਰਹਿਮਤ ਸਦਕਾ ਔਰ ਸੰਗਤ ਸੰਗਤ ਦਾ ਜਿਹੜਾ ਬੜਾ ਪਿਆਰ ਵਧੀਆ ਮਿਲਿਆ ਜੀ, ਬਹੁਤ ਤਗੜਾ ਰਿਸਪੌਂਸ ਹੈ ਜੀ।
ਕਿਸ ਤਰ੍ਹਾਂ ਦੇ ਮੁੱਦੇ ਹੈਗੇ ਆ ਇਸ ਇਲਾਕੇ ਦੇ, ਕਿਉਂਕਿ ਪੌਸ਼ ਇਲਾਕਾ ਮੰਨਿਆ ਜਾਂਦਾ?
ਸਭ ਤੋਂ ਪਹਿਲਾਂ ਤਾਂ ਇਹ ਹੈ ਜੀ, ਮੈਂ ਕਿਸੇ ਨੂੰ ਇਹ ਇਹ ਨਹੀਂ ਕਹਿੰਦਾ, ਪਰ ਮੈਨੂੰ ਇਹ ਵੀ ਪਿਛਲੇ ਪੰਜ ਸਾਲਾਂ ਤੋਂ ਕੀ ਪਿਛਲੇ ਦਸ ਸਾਲਾਂ ਤੋਂ ਸਾਡਾ ਇਹ ਆ ਰਿਹਾ ਜੀ, ਕਾਉਂਸਲਰ ਕੋਈ ਨਾ ਕੋਈ ਬਾਹਰੋਂ ਰਹਿੰਦਾ ਰਿਹਾ, ਆਉਂਦਾ ਰਿਹਾ ਵਾ, ਔਰ ਸਾਡੇ ਤੇ ਇੱਥੇ ਕੂੜੇ ਦੀ ਸਫਾਈ ਨਹੀਂ ਹੋਗੀ, ਬਾਕੀ ਸੜਕਾਂ ਤੇ ਕਿਸੇ ਨੇ ਕੀ ਬਣਾਉਣੀਆਂ ਸੀ ਜੀ। ਠੀਕ ਹੈ ਜੀ। ਇੱਥੇ ਸਾਡੇ ਦੋ ਡੈਂਪ ਨੇ, ਉਹ ਬੜਾ ਤਗੜਾ ਮੁੱਦਾ ਮੁੱਦਾ ਜੀ। ਇੱਕ ਤਾਂ ਇੱਥੇ ਆ ਸਾਡਾ ਨਿਕਲਦੇ ਹੀ ਏ ਬਲਾਕ ਤੋਂ ਨਿਕਲਦੇ ਹੀ ਬਾਹਰ, ਉਹ ਬੜਾ ਵੱਡਾ ਡੈਂਪ ਆ, ਉੱਥੇ ਧੂੰਆਂ ਅੱਗ ਲੱਗੀ ਰਹਿੰਦੀ ਆ। ਸਭ ਤੋਂ ਪਹਿਲਾ ਮੁੱਦਾ ਮੁੱਦਾ ਤਾਂ ਮੇਰਾ ਇਹ ਜੀ, ਜਿਹੜੇ ਸਾਡੇ ਡੈਂਪ ਬਣ ਰਹੇ ਨੇ ਪੌਸ਼ ਕਲੋਨੀ ਦੇ ਵਿੱਚ, ਇਹਨਾਂ ਨੂੰ ਇੱਥੋਂ ਚੁਕਾਉਣਾ। ਦੂਜਾ ਮੇਰਾ ਮੁੱਦਾ ਜੀ, ਜਿਹੜਾ ਸਾਡਾ ਥਾਣਾ ਵਾ ਡੀ ਬਲਾਕ ਦਾ, ਉਹ ਬਿਲਕੁਲ ਚੌਂਕ 'ਚ ਆ। ਤਕਰੀਬਨ ਤਕਰੀਬਨ ਮੇਰੀ ਉਹ ਗੱਲਬਾਤ ਵੀ ਹੋ ਚੁੱਕੀ ਆ। ਉਹਨੂੰ ਮੈਂ ਇਲੈਕਸ਼ਨ ਤੋਂ ਬਾਅਦ ਵਿਦਇਨ ਦਸ ਡੇਜ਼ ਕੋਸ਼ਿਸ਼ ਹੈ ਕਿ ਉਹਨੂੰ ਬਾਹਰ ਉੱਥੋਂ ਕਰਾ ਉੱਥੋਂ ਚੁਕਾ ਕੇ ਕਿਸੇ ਦੂਜੀ ਜਗ੍ਹਾ ਤੇ ਸ਼ਿਫਟ ਕਰਾ ਦਈਏ।
ਸ਼ਿਫਟ ਹੋ ਜਾਏ। ਸਰ, ਸਮਾਜ ਸੇਵਕ ਤੇ ਪੋਲੀਟੀਸ਼ੀਅਨ 'ਚ ਕੀ ਫਰਕ ਹੈ? ਕਿਉਂਕਿ ਤੁਸੀਂ ਸਮਾਜ ਸੇਵਕ ਵੀ ਹੋ।
ਮੈਂ ਸਮਾਜ ਸੇਵਕ ਹਾਂ ਜੀ, ਮੈਨੂੰ ਪੋਲੀਟੀਸ਼ਨ ਆਉਂਦੀ ਨਹੀਂ ਆ, ਨਾ ਹੀ ਮੈਂ ਜਾਣਦਾ ਵਾਂ, ਨਾ ਹੀ ਮੇਰੀ ਕੋਈ ਤਿਆਰੀ ਸੀ।
ਹੂੰ ਹੂੰ
ਮੈਨੂੰ ਸਿਰਫ ਜੇ ਟਿਕਟ ਦਿੱਤੀ ਹੈ ਤੇ ਸਮਾਜ ਸੇਵਕ ਕਰਕੇ ਦਿੱਤੀ ਗਈ ਹੈ ਜੀ। ਮੈਂ ਬਗੈਰ ਕੌਂਸਲਰ ਹੁੰਦਿਆਂ ਆਪਣੇ ਏਰੀਏ ਦੀਆਂ ਸੜਕਾਂ ਦਾ ਕੰਮ, ਆਪਣੀ ਏਰੀਏ ਦੀਆਂ ਪਾਰਕਾਂ ਦਾ ਕੰਮ, ਉਹਨਾਂ ਨੂੰ ਪੇਂਟ ਕਰਾਉਣਾ ਔਰ ਸਾਫ਼ ਸਫਾਈ, ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਜੀ। ਮੈਂ ਕੌਂਸਲਰ ਨਹੀਂ ਹਾਂ ਜੀ, ਤੁਸੀਂ ਡੀ ਬਲਾਕ ਜਾ ਕੇ ਦੇਖੋ ਜੀ ਕਿੱਦਾਂ ਦਾ ਸਾਫ਼ ਸਫਾਈ ਔਰ ਕਿੱਦਾਂ ਦਾ ਵਧੀਆ ਬਣਿਆ ਹੋਇਆ ਜੀ।
ਕੀ ਸਮਝਦੇ ਹੋ, ਜ਼ਰੂਰੀ ਸੀ ਰਾਜਨੀਤੀ ਚ ਆਉਣਾ? ਕਿਤੇ ਪਲੇਟਫਾਰਮ ਚਾਹੀਦਾ ਹੁੰਦਾ?
ਇਹ ਤਾਂ ਮੈਂ ਸਮਝਦਾ ਜੀ ਮੈਨੂੰ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਦਾ ਹੁਕਮ ਹੋਇਆ ਵਾ, ਅਦਰਵਾਈਜ਼ ਮੈਂ ਸਿਆਸਤ 'ਚ ਆਉਣਾ ਨਹੀਂ ਚਾਹੁੰਦਾ ਜੀ। ਪਰ ਹੁਣ ਜੇ ਸਤਿਗੁਰੂ ਨੇ ਲੈ ਆਂਦਾ ਵਾ ਤੇ ਜੋ ਮੈਂ ਡੀ ਬਲਾਕ 'ਚ ਕਰ ਰਿਹਾ ਵਾਂ, ਸਾਰੇ ਜਿਹੜੇ ਜਿੰਨੇ ਵੀ ਸੱਜਣ ਮਿਲਦੇ ਨੇ ਜਾਂ ਸਾਡੇ ਵਾਰਡ ਨੰਬਰ ਤਿੰਨ ਦੇ ਸੰਗਤ ਮਿਲਦੀ ਆ, ਉਹਨਾਂ ਦੀ ਇਹੋ ਹੁੰਦੀ ਵੀ ਜੋ ਤੁਸੀਂ ਡੀ ਬਲਾਕ 'ਚ ਕੀਤਾ ਉਹੀ ਬਾਕੀ ਬਲਾਕਾਂ 'ਚ ਕਰੋਗੇ।
ਅੱਛਾ। ਹੂੰ
ਔਰ ਮੈਂ ਇਸ ਚੀਜ਼ ਦਾ ਵਾਅਦਾ ਦਿੰਦਾ ਜੀ, ਜੋ ਡੀ ਬਲਾਕ 'ਚ ਕੀਤਾ ਉਹ ਤੋਂ ਵੱਧ ਕੇ ਮੈਂ ਬਾਕੀ ਬਲਾਕਾਂ 'ਚ ਕਰਾਂਗਾ।
ਸਿਆਸਤ 'ਚ ਰਹਿ ਕੇ ਸਿਆਸਤ ਦੀ ਭੁੱਖ ਨਹੀਂ?
ਕੋਈ ਭੁੱਖ ਨਹੀਂ ਜੀ, ਬੜੀ ਕਿਰਪਾ ਸਤਿਗੁਰ ਦੀ। ਮੈਨੂੰ ਮੈਂ ਸਿਆਸਤ ਦੇ ਵਿੱਚ ਆਉਣਾ ਹੀ ਨਹੀਂ ਚਾਹੁੰਦਾ, ਮੈਂ ਤੁਹਾਨੂੰ ਦੱਸਿਆ ਜੀ, ਮੈਨੂੰ ਗੁਰੂ ਰਾਮਦਾਸ ਜੀ ਨੇ ਹੁਕਮ ਲਾਇਆ ਤੇ ਮੈਂ ਆ ਗਿਆ ਜੀ।
ਮਤਲਬ ਮੇਨ ਜ਼ਰੂਰੀ ਸੀ, ਮਤਲਬ ਕਿਤੇ ਨਾ ਕਿਤੇ ਸਰਕਾਰੀ ਪਲੇਟਫਾਰਮ ਦੀ ਲੋੜ ਪੈਂਦੀ।
ਲੋੜ ਪੈਂਦੀ ਹੈ ਜੀ, ਜਿਹੜੀ ਹੁਣ ਜੇ ਅਸੀਂ ਤਰਲੇ ਮਾਰਦੇ ਸੀ ਕਿਸੇ ਡਿਪਾਰਟਮੈਂਟ ਦੇ ਅਫਸਰਾਂ ਦੇ ਵੀ ਸਾਡਾ ਕੰਮ ਕਰ ਦਿਓ, ਕਿਸੇ ਵੇਲੇ ਉਹ ਦਸ ਦਸ ਦਿਨ ਦੀ ਵੇਟਿੰਗ 'ਚ ਪੈ ਜਾਂਦੇ ਸੀ।
ਹੂੰ
ਜੇ ਸਾਡੇ ਕੋਲ ਹੁਣ ਪਾਵਰ ਹੋਏਗੀ, ਉਹੀ ਕੰਮ ਅਸੀਂ ਇੱਕ ਵਿਦਨ ਡੇ ਵੀ ਕਰਾ ਸਕਦੇ ਹਾਂ ਜੀ, ਹੋਏਗਾ ਜੀ।
ਹੂੰ ਰਹਿਣਾ ਹਲਕੇ ਦੇ ਵਿੱਚ ਹੀ ਹੈ ਜੀ?
ਮੈਂ ਰਹਿਣਾ ਹੀ ਹਲਕੇ 'ਚ, ਮੇਰਾ ਮੇਰਾ ਘਰ ਘਰ ਹੀ ਹਲਕੇ ਦੇ ਵਿੱਚ ਹੈ ਜੀ। ਡੀ ਬਲਾਕ ਤਿੰਨ ਸੌ ਦੋ ਨੰਬਰ, ਤਿੰਨ ਸੌ ਪੰਜ ਨੰਬਰ ਮੈਂ ਰਹਿੰਦਾ ਜੀ। ਮੈਂ ਰਹਿੰਦਾ ਹੀ ਹਲਕੇ 'ਚ ਹਾਂ, ਬਾਹਰ ਜਾਂਦਾ ਹੀ ਨਹੀਂ ਜੀ।
ਜਿਹੜੇ ਮਰਜ਼ੀ ਆ ਕੇ ਮਿਲ ਸਕਦੇ ਹੋ।
ਮੈਂ ਕਿਹਾ ਜੀ ਤੁਸੀਂ ਡੀ ਬਲਾਕ ਤਿੰਨ ਸੌ ਚੌਦਾਂ ਨੰਬਰ ਘਰ ਹੈ ਜੀ।
ਹੂੰ
ਅੱਧੀ ਰਾਤ ਚੋਰੀ ਹੋ ਰਹੀ ਸੀ, ਮੈਨੂੰ ਅੱਧੀ ਰਾਤ ਦੋ ਵਜੇ ਫੋਨ ਆਇਆ ਜੀ। ਉਹਨਾਂ ਨੂੰ ਜਾ ਕੇ ਕਨਫਰਮ ਕਰੋ ਕਿ ਤੁਸੀਂ ਦੋ ਵਜੇ ਫੋਨ ਕੀਤਾ ਸੀ, ਦੋ ਵਾਰੀ, ਇੱਕ ਵਾਰੀ ਨਹੀਂ ਦੋ ਵਾਰੀ ਤੁਸੀਂ ਫੋਨ ਕੀਤਾ। ਬਾਜਵਾ ਸਾਹਿਬ ਰਾਤ ਆਪਣੇ ਵਿਦ ਵੈਪਨ ਆਏ ਤੁਹਾਡੇ ਕੋਲ?
ਤੇ ਥੱਲੇ ਹੈਲਪਲਾਈਨ ਵੀ ਜਾਰੀ ਕਰੋਗੇ ਕੋਈ?
ਬਿਲਕੁਲ ਜੀ, ਜੇ ਸਤਿਗੁਰੂ ਜੀ ਰਹਿਮਤ ਕਰਨ, ਸਾਨੂੰ ਜਿੱਤ ਬਖਸ਼ਣ, ਹਰ ਘਰ 'ਚ ਮੇਰਾ ਮੋਬਾਈਲ ਨੰਬਰ ਹੋਏਗਾ ਔਰ ਮੈਂ ਜਿੱਥੇ ਵੀ ਮੇਰੇ ਕੋਲ ਸੱਜਣ ਮੇਰੇ ਵਾਰਡ ਨੰਬਰ ਤਿੰਨ ਦਾ ਕੋਈ ਵਾਸੀ ਮੈਨੂੰ ਫੋਨ ਕਰੇਗਾ, ਉਹ ਮੇਰੇ ਘਰ ਨਹੀਂ ਜਾਏਗਾ ਜੀ, ਮੈਂ ਉਹਦੇ ਘਰ ਜਾ ਕੇ ਉਹਦੀ ਜਿਹੜੀ ਮੁਸ਼ਕਲ ਦਾ ਹੱਲ ਕਰਾਂਗਾ।
ਇਸ ਵਾਰ ਤੇ ਬਹੁਤ ਵਧੀਆ ਰਿਸਪੌਂਸ ਹੈ, ਕਿਉਂਕਿ ਇੱਕ ਸਾਫ਼ ਨੀਅਤ ਦੇ ਨਾਲ ਇਲੈਕਸ਼ਨ ਲੜੀ ਜਾ ਰਹੀ ਹੈ। ਇਲੈਕਸ਼ਨ ਮੇਨ ਲੜਨ ਦਾ ਸਿਰਫ ਕਾਰਨ ਹੀ ਇਹੀ ਹੈ, ਇੱਕ ਲੋਕਲ ਨੁਮਾਇੰਦਾ ਪਲੱਸ ਸਾਫ਼ ਨੀਅਤ ਬਹੁਤ ਵੱਡੀ ਗੱਲ ਹੁੰਦੀ ਰਾਜਨੀਤੀ ਦੇ ਵਿੱਚ। ਜਦੋਂ ਦਿਲ ਸਾਫ਼ ਹੈ ਤੇ ਮੈਂ ਚਾਹੁੰਦਾ ਕਿ ਪਰਮਾਤਮਾ ਵੀ ਉਸ ਬੰਦੇ ਦੀ ਮਦਦ ਕਰਦਾ ਹੀ ਕਰਦਾ ਹੈ। ਇਸ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਜੀ, ਇਹ ਮੌਕਾ ਹੁਣ ਸਾਨੂੰ ਬੜੀ ਦੇਰ ਬਾਅਦ, ਵੀਹ ਸਾਲਾਂ ਬਾਅਦ ਕੋਈ ਸਾਨੂੰ ਲੋਕਲ ਕੈਂਡੀਡੇਟ ਮਿਲਿਆ ਜਿਹੜਾ ਰਣਜੀਤ ਐਵਨਿਊ ਅੰਦਰ ਆਉਂਦਾ। ਕਦੀ ਕੋਈ ਕੈਂਡੀਡੇਟ ਆ ਜਾਂਦਾ ਸੀ ਮੀਰਾ ਰੋਡ ਤੋਂ, ਕਦੀ ਕੋਈ ਲਾਰੈਂਸ ਰੋਡ ਤੋਂ, ਕੋਈ ਕਿੱਥੋਂ। ਵੀਹ ਸਾਲਾਂ ਬਾਅਦ ਸਾਨੂੰ ਕੋਈ ਕਾਉਂਸਲਰ ਮਿਲੇਗਾ ਜਿਹੜਾ ਰਣਜੀਤ ਐਵਨਿਊ ਦਾ ਹੋਏਗਾ, ਤੇ ਅੱਧੀਆਂ ਸਮੱਸਿਆਵਾਂ ਤੇ ਉੱਥੇ ਹੀ ਹੱਲ ਹੋ ਜਾਂਦੀਆਂ ਜਦ ਬੰਦਾ ਸਾਡੇ ਵਿੱਚੋਂ ਆ, ਤੇ ਸਾਨੂੰ ਕਿਧਰੇ ਲੱਭਣ ਨਹੀਂ ਜਾਣ ਦੀ ਲੋੜ ਉਹਨੂੰ।
ਅੱਛਾ। ਹੂੰ
ਸਭ ਤੋਂ ਵੱਡੀ ਐਡਵਾਂਟੇਜ ਤੇ ਇਹ ਹੈ, ਇਸ ਲਈ ਅਸੀਂ ਪਾਰਟੀ ਦੇ ਆ ਬੜੇ ਥੈਂਕਫੁਲ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਸਾਨੂੰ ਆਪ ਸਾਡਾ ਕੈਂਡੀਡੇਟ ਸਾਡੇ ਹਲਕੇ ਦੇ ਵਿੱਚੋਂ, ਸਾਡੇ ਏਰੀਆ ਦੇ ਵਿੱਚੋਂ ਦਿੱਤਾ।
ਸਰ, ਔਰਤਾਂ ਦੀ ਬੜੀ ਵੱਡੀ ਸਮੱਸਿਆ ਇਸ ਇਲਾਕੇ 'ਚ, ਕੋਈ ਸਿਕਿਉਰਿਟੀ ਲੈਵਲ ਦੇ ਉੱਤੇ, ਉਹਦੇ ਵਾਸਤੇ ਕੀ ਕਰੋਗੇ?
ਦੇਖੋ ਜੀ, ਮੈਂ ਤਾਂ ਇੱਕ ਤਾਂ ਮੈਨੂੰ ਝੂਠ ਮਾਰਨ ਦੀ ਆਦਤ ਨਹੀਂ ਜੀ। ਇਹਦੇ ਤੇ ਜੇ ਆਪਾਂ ਕਹੀਏ ਜੀ ਇਹ ਇੱਕ ਪੌਸ਼ ਏਰੀਆ, ਵੱਡੀਆਂ ਖੁੱਲ੍ਹੀਆਂ ਸੜਕਾਂ, ਇਹਨੂੰ ਗੇਟ ਨਹੀਂ, ਜ਼ਿਆਦਾ ਗੇਟ ਨਹੀਂ ਲਵਾਏ ਜਾ ਸਕਦੇ। ਜਿੰਨੇ ਕੁ ਆਪਾਂ ਗੇਟ ਲਵਾ ਸਕਦੇ ਹੋਵਾਂਗੇ, ਕੋਸ਼ਿਸ਼ ਕਰਾਂਗੇ ਜਿਹੜੇ ਗੇਟ ਲੱਗ ਸਕਦੇ ਉਹਨਾਂ ਨੂੰ ਗੇਟ ਲਵਾਏ ਜਾਣ ਉਹਨਾਂ ਗਲੀਆਂ ਨੂੰ, ਔਰ
ਸਿਕਿਉਰ ਕਰਦੀ ਹੈ।
ਪਰ ਜਿਹੜਾ ਸਿਕਿਉਰਿਟੀ ਲੈਵਲ ਹੈ ਜਿਹੜਾ ਇੱਥੇ।
ਪਲੱਸ ਦੀ ਨਾਲ ਉਹਨਾਂ ਦਾ ਉਹਨਾਂ ਦੇ ਤੇ ਪੈਟਰੋਲਿੰਗ ਵਧਾਈ ਜਾਏ ਜੀ। ਜਿਹੜਾ ਸਾਡਾ ਪੁਲਿਸ ਦਾ ਕੰਮ ਆ, ਪੁਲਿਸ ਨੂੰ ਕਿਹਾ ਜਾਏਗਾ ਕਿ ਇੱਥੇ ਜਿਹੜਾ ਜਿਹੜਾ ਰਾਤ ਕੋਈ ਦੋ ਦੋ ਤਿੰਨ ਤਿੰਨ ਚੱਕਰ ਲਾਏ ਜਾਣ ਤਾਂ ਕਿ ਉਹ ਚੀਜ਼ ਦੀ ਸੇਫਟੀ ਰਹੇ ਜੀ।